ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਬਾਬਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਬਾਬਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰਦਮ ਛੂਵਣ ਤੇਰੇ ਕੇਸਾਂ ਨੂੰ। ਸ਼ਾਲਾ ਤੇਰਾ ਇਛੜਾ ਹੋਵੇ ਰਸੂਖ ਮੇਰੀਏ ਦਾਨੀਏ ਧੀਏ। ਸ਼ਾਲਾ ਤੇਰਾ ਇਛੜਾ ਹੋਵੇ ਰਸੂਖ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਮਲ ਮਲ ਉਹਦੀ ਪਗੜੀ ਧੋਵੀਂ, ਮਲ ਮਲ ਉਹਦੀ ਪਗੜੀ ਧੋਵੀਂ, ਜਿਹਦੇ ਨਾਲ ਲਈਆਂ ਲਾਵਾਂ। ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ। ਅੜੀਏ ਕੁਝ ਜੋੜ ਲਵੀਂ ਨੀ ਜ਼ਿੰਦਗੀ ਦੀਆਂ ਟੇਢੀਆਂ ਰਾਵਾਂ। ਮਾਵਾਂ ਧੀਆਂ ਜੋ ਕਰੀਆਂ ਗੱਲਾਂ ਤੇ ਅਮਰ ਰਹਿਣੀਆਂ, ਢਹਿ ਜਾਣੇ ਮਿੱਟੀ ਦੇ ਕਲਬੂਤ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਮਾਪਿਆਂ ਦੀਆਂ ਇਹੋ ਦੁਆਵਾਂ ਸਹੁਰਿਆਂ ਵਿੱਚ ਹੱਸੇ ਗਾਵੇਂ। ਮਾਪਿਆਂ ਦੀਆਂ ਇਹੋ ਦੁਆਵਾਂ ਸਹੁਰਿਆਂ ਵਿੱਚ ਹੱਸੇ ਗਾਵੇਂ। ਅੜੀਏ ਕਦੇ ਤੋਟ ਨਾ ਆਵੇ, ਸੋਹਣਾ ਲਾਵੇਂ ਤੇ ਪਾਵੇਂ। ਅੜੀਏ ਕਦੇ ਤੋਟ ਨਾ ਆਵੇ, ਸੋਹਣਾ ਲਾਵੇਂ ਤੇ ਪਾਵੇਂ। ਹਾਸੇ ਦੀਆਂ ਚਹਿਕਾਂ ਆਵਣ ਜਿਹੜੀ ਵੀ ਥਾਂ ਤੂੰ ਹੋਵੇਂ। ਹਾਸੇ ਦੀਆਂ ਚਹਿਕਾਂ ਆਵਣ ਜਿਹੜੀ ਵੀ ਥਾਂ ਤੂੰ ਹੋਵੇਂ। ਫਿੱਕਾ ਨਾ ਕਦੇ ਪਵੇ ਰੰਗ ਰੂਪ ਮੇਰੀਏ ਦਾਨੀਏ ਧੀਏ। ਫਿੱਕਾ ਨਾ ਕਦੇ ਪਵੇ ਰੰਗ ਰੂਪ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ।
ਰੱਬ ਸੋਹਣੇ ਦਾ ਨਾਂ ਲੈ ਕੇ ਸੋਹਣਾ ਤੇਰਾ ਹੋਵੇ ਸਵੇਰਾ। ਰੱਬ ਸੋਹਣੇ ਦਾ ਨਾਂ ਲੈ ਕੇ ਸੋਹਣਾ ਤੇਰਾ ਹੋਵੇ ਸਵੇਰਾ। ਦੋਵਾਂ ਹੱਥਾਂ ਨਾਲ ਵੰਡੀ, ਮੁੱਕਣਾ ਨਹੀਂ ਰਿਜ਼ਕ ਲਵੇਰਾ। ਦੋਵਾਂ ਹੱਥਾਂ ਨਾਲ ਵੰਡੀ, ਮੁੱਕਣਾ ਨਹੀਂ ਰਿਜ਼ਕ ਲਵੇਰਾ। ਮੇਰੀ ਆਖੀ ਗੱਲ ਅੜੀਏ, ਉਮਰਾਂ ਤੋੜੀ ਨਾ ਭੁੱਲੇ। ਮੇਰੀ ਆਖੀ ਗੱਲ ਅੜੀਏ, ਉਮਰਾਂ ਤੋੜੀ ਨਾ ਭੁੱਲੇ। ਭਰ ਦੇਵਾਂ ਯਾਦਾਂ ਦੇ ਸੰਦੂਖ ਮੇਰੀਏ ਦਾਨੀਏ ਧੀਏ। ਭਰ ਦੇਵਾਂ ਯਾਦਾਂ ਦੇ ਸੰਦੂਖ ਮੇਰੀਏ ਦਾਨੀਏ ਧੀਏ। ਅੰਬੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਰਾਣੀਏ ਧੀਏ। ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ।